ਹਿੰਦੂ ਧਰਮ ਦੇ ਜਿਹੜੇ ਹਿੰਦੂ ਗੁਰੂ ਨੇ, ਉਹਨਾਂ ਨੇ ਆਪਣੇ ਨਿਸ਼ਾਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਲਾਏ ਨੇ।
ਮੂਰਤੀ ਕਿਆ ਕੋਈ ਪੱਥਰ ਦੀ ਜਾਂ ਕੋਈ ਧਾਤੂ ਦੀ ਜਾਂ ਕੋਈ ਲੱਕੜੀ ਦੀ ਜਾਂ ਕੋਈ ਧਰਮ ਗ੍ਰੰਥ ਦੀ ਵੀ ਹੋ ਸਕਦੀ ਹੈ? ਮੂਰਤੀ ਤੇ ਕੋਈ ਵੀ ਹੈ। ਮੂਰਤੀ ਸ਼ਬਦ ਦੀ ਵਿਆਖਿਆ ਤੇ ਮੈਨੂੰ ਜਿੱਥੋਂ ਤੱਕ ਲੱਗਦਾ ਹੈ ਕਿ ਆਪਣੇ ਸਿੱਖ ਭਾਈਚਾਰੇ ਵਿੱਚ, ਸਿੱਖ ਧਰਮ ਦੇ ਵਿੱਚ ਸਭ ਤੋਂ ਵਧੀਆ ਤਰੀਕੇ ਨਾਲ ਹੁੰਦੀ ਹੈ।
ਅਸੀਂ ਦੇਖੋ ਜੀ ਪੂਜਦੇ ਹਾਂ ਅਕਾਲ ਪੁਰਖ ਵਾਹਿਗੁਰੂ ਨੂੰ, ਅਕਾਲ ਸ਼ਕਤੀ ਨੂੰ, ਮਤਲਬ ਜੋ ਘਟ ਘਟ ਵਿੱਚ ਜਲਾਂ ਥਲਾਂ ਵਿੱਚ ਪਸਰਿਆ ਹੋਇਆ ਵਾਹਿਗੁਰੂ। ਤੇ ਦੱਸੋ ਉਹ ਮੂਰਤੀ ਦੇ ਵਿੱਚ, ਮੂਰਤੀ ਰੂਪ ਵਿੱਚ ਕਿੱਥੇ ਆ ਜਾਊਗਾ?
ਦੇਖੋ, ਜਿਨ੍ਹਾਂ ਨੂੰ ਅਸੀਂ ਹਾਜ਼ਰ ਨਾਜ਼ਰ ਗੁਰੂ ਸਾਹਿਬ ਦਾ ਮੰਨਦੇ ਹਾਂ, ਕਿਆ ਉਹ ਮੂਰਤ ਰੂਪ 'ਚ ਨਹੀਂ ਹੈ? ਮੂਰਤ ਰੂਪ ਦੇ ਵਿੱਚ ਹੀ ਅਸੀਂ ਉਹਨਾਂ ਦੇ ਸਾਹਮਣੇ ਝੁਕਦੇ ਹਾਂ ਜਾ ਕੇ।
ਸਿਮਰਨ ਕਰੋ, ਗੁਰਬਾਣੀ ਪੜ੍ਹੋ, ਜਪੋ, ਇਹੀ ਪੂਜਾ ਵਾ, ਇਸ ਤੋਂ ਬਿਨਾਂ ਕੋਈ ਹੋਰ ਪੂਜਾ ਹੀ ਹੈ ਨਹੀਂ। ਮਤਲਬ ਜਦੋਂ ਸਾਡਾ ਫਲਸਫਾ ਹੀ ਵੱਖਰਾ, ਫਿਰ ਮੂਰਤੀ ਪੂਜਾ ਦਾ ਅਡੰਬਰ ਦਾ ਸਾਡੇ ਧਰਮ ਦੇ ਵਿੱਚ ਦਖਲ ਕਿੱਥੋਂ ਆ ਕੇ, ਕਿਉਂ ਥੋਪ ਰਹੇ ਨੇ ਸਾਡੇ ਉੱਪਰ?
ਨਿਰਵਿਕਾਰ ਨਿਰਾਕਾਰ ਅਕਾਲ ਪੁਰਖ ਘਟ ਘਟ ਵਿੱਚ ਵਸਿਆ ਹੋਇਆ, ਤੇ ਫਿਰ ਕਿਉਂ ਇਹ ਨਹੀਂ ਲੱਗਦਾ ਕਿ ਉਹ ਮੂਰਤੀ ਵਿੱਚ ਨਹੀਂ ਵਸਿਆ ਹੋਇਆ?
RSS minded ਜਾਂ ਕਹਿ ਲਓ ਵੀ ਕੱਟੜਵਾਦ ਕਹਿ ਸਕਦੇ ਹਾਂ, ਇਹ ਸਾਡੀਆਂ ਫੀਲਿੰਗਸ ਨੂੰ ਹਰਟ, ਜਿਹੜਾ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਇਹਨਾਂ ਨੇ ਨਾ ਪੱਕੀ ਧਾਰ ਕੇ ਰੱਖੀ ਹੋਈ ਹੈ। ਟਿਕ ਕੇ ਬੈਠਣਾ ਨਹੀਂ, ਨਾ ਕਿਸੇ ਨੂੰ ਬੈਠਣ ਦੇਣਾ। ਛੇੜੇ ਇਹੋ ਜਿਹੇ ਛੇੜਨੇ ਆ ਵੀ ਮਤਲਬ ਕੌਮ ਦੀਆਂ ਭਾਵਨਾਵਾਂ ਨੂੰ ਭੜਕਾਈ ਚਲੋ, ਜਾਣ ਬੁੱਝ ਕੇ ਪਤਾ ਨਹੀਂ ਕਿਉਂ ਸਾਡੇ ਨਾਲ ਆ ਕੇ ਖਹਿੰਦੇ ਨੇ। ਠੇਕਾ ਲੈ ਰੱਖਿਆ ਨਾ ਲੋਕਾਂ ਨੇ ਕਿ ਮਤਲਬ ਆਏ ਦਿਨ ਕੋਈ ਨਾ ਕੋਈ ਐਸੀ ਚੰਗਿਆੜੀ ਜ਼ਰੂਰ ਸਿੱਟਣੀ ਆ ਜਿਹਦੇ ਨਾਲ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚੇ, ਭੜਕਾਹਟ ਪੈਦਾ ਹੋਵੇ, ਮਾਹੌਲ ਖਰਾਬ ਹੋਵੇ। ਤੇ ਕਮਾਲ ਦੀ ਗੱਲ ਹੈ ਕਿ ਜਿਹੜੀ ਕੌਮ ਦੂਸਰੇ ਧਰਮਾਂ ਦੀ ਆਜ਼ਾਦੀ ਨੂੰ ਬਹਾਲ ਰੱਖਣ ਲਈ ਜ਼ੁਲਮ ਦਾ ਰਾਸਤਾ ਰੋਕ ਕੇ ਲੜਦੀ ਆ, ਉਸੇ ਕੌਮ ਦੇ ਉੱਪਰ ਜਾਣ ਬੁੱਝ ਕੇ ਆਪਣੇ ਫਲਸਫੇ ਥੋਪ ਰਹੇ ਨੇ ਇਹ ਕੱਟੜਵਾਦੀ ਲੋਕ। ਤੇ ਮੈਂ ਤਾਂ ਹੈਰਾਨ ਆ ਕਿ ਜੋ ਇਹਨਾਂ ਵਿੱਚ ਇਹਨਾਂ ਦੇ ਕੋਈ ਰਿਸਪੌਂਸੀਬਲ ਜਾਂ ਜ਼ਿੰਮੇਵਾਰ ਵੱਡੇ ਕੋਈ ਲੀਡਰ ਹੈਗੇ ਨੇ ਇਹਨਾਂ ਦੀ ਕੌਮ ਦੇ ਵਿੱਚ, ਕੀ ਉਹਨਾਂ ਨੂੰ ਉਹਨਾਂ ਦੀ ਜ਼ਿੰਮੇਵਾਰੀ ਦਾ ਕੋਈ ਅਹਿਸਾਸ ਨਹੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਯੋਧਿਆ ਦੇ ਵਿੱਚ ਮੰਦਿਰ ਜੋ ਬਣਿਆ, ਉਹਦਾ ਉਦਘਾਟਨ ਹੈ ਜਿਹੜਾ 22 ਜਨਵਰੀ ਨੂੰ ਕਰ ਰਹੇ ਨੇ, ਤੇ ਜਿਹਦੇ ਵਿੱਚ ਉਸ ਮੰਦਿਰ ਦੇ ਜਿਹੜੇ ਆਗੂ ਨੇ, ਸੇਵਾਦਾਰ ਨੇ, ਉਹ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੂੰ, ਰਾਜਨੀਤਿਕ ਧਾਰਮਿਕ ਜਥੇਬੰਦੀਆਂ ਦੇ ਰਾਜਨੀਤਿਕ ਲੋਕਾਂ ਨੂੰ, ਉੱਥੇ ਹੀ ਸਿੱਖ ਕੌਮ ਦੇ ਜਿਹੜੇ ਵਿਦਵਾਨ ਨੇ ਉਹਨਾਂ ਨੂੰ ਵੀ ਸੱਦਾ ਪੱਤਰ ਭੇਜਿਆ। ਤਾਂ ਜ਼ਿਆਦਾਤਰ ਸਿੱਖ ਕੌਮ ਦੇ ਜਿਹੜੇ ਆਗੂ ਨੇ ਉਹਨਾਂ ਵੱਲੋਂ ਨਾ ਜਾਣ ਲਈ ਵੀ ਜਵਾਬ ਵੀ ਦਿੱਤਾ। ਤਾਂ ਉੱਥੇ ਹੀ ਇਸ ਗੱਲ ਨੂੰ ਲੈ ਕੇ ਕੁਝ ਹਿੰਦੂ ਧਰਮ ਦੇ ਜਿਹੜੇ ਹਿੰਦੂ ਗੁਰੂ ਨੇ ਉਹਨਾਂ ਨੇ ਆਪਣੇ ਨਿਸ਼ਾਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਲਾਏ ਨੇ। ਤਾਂ ਉਹਨਾਂ ਨੇ ਆਖਿਆ ਕਿ ਜੇ ਕੋਈ ਸਿੱਖ ਵਿਦਵਾਨ ਇਹ ਗੱਲ ਕਹਿੰਦਾ ਕਿ ਅਸੀਂ ਮੂਰਤੀ ਪੂਜਾ ਨਹੀਂ ਕਰਦੇ, ਮੂਰਤੀ ਪੂਜਾ ਦੇ ਇਹ ਸਮਾਗਮ ਵਿੱਚ ਨਹੀਂ ਜਾਂਦੇ, ਤਾਂ ਮੈਂ ਕਹਿਣਾ ਚਾਹੁੰਦਾ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਇੱਕ ਮੂਰਤੀ ਹੈ, ਤਾਂ ਤੁਸੀਂ ਉਹਨੂੰ ਵੀ ਪੂਜਾ ਕਰਦੇ ਹੋ। ਤਾਂ ਇਸ ਗੱਲ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੇ ਵਿੱਚ ਰੋਸ ਹੈ। ਤਾਂ ਸਾਡੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਸਾਡੇ ਆਗੂ ਨੇ, ਉਹਨਾਂ ਵਿੱਚ ਜਸਪ੍ਰੀਤ ਸਿੰਘ ਜੀ ਢੋਲਣ ਜਿਹੜੇ ਕਿ ਬਰਨਾਲਾ ਤੇ ਲੁਧਿਆਣਾ ਜ਼ਿਲ੍ਹੇ ਦੇ ਪ੍ਰਧਾਨ ਨੇ, ਅਸੀਂ ਉਹਨਾਂ ਦੇ ਨਾਲ ਇਸ ਮਸਲੇ ਨੂੰ ਲੈ ਕੇ ਗੱਲ ਕਰਾਂਗੇ। ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹੋਗੇ ਸਿੰਘ ਸਾਹਿਬ ਇਸ ਮਸਲੇ ਤੇ?
ਮਸਲਾ ਜੀ ਇਹ ਕੋਈ ਪਹਿਲਾ ਨਹੀਂ ਹੈਗਾ ਜਿਹੜਾ RSS minded ਜਾਂ ਕਹਿ ਲਓ ਵੀ ਕੱਟੜਵਾਦ ਕਹਿ ਸਕਦੇ ਆਪਾਂ, ਇਹ ਸਾਡੀਆਂ ਫੀਲਿੰਗਸ ਨੂੰ ਹਰਟ, ਜਿਹੜਾ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਇਹਨਾਂ ਨੇ ਨਾ ਪੱਕੀ ਧਾਰ ਕੇ ਰੱਖੀ ਹੋਈ ਹੈ। ਟਿਕ ਕੇ ਬੈਠਣਾ ਨਹੀਂ, ਨਾ ਕਿਸੇ ਨੂੰ ਬੈਠਣ ਦੇਣਾ। ਛੇੜੇ ਇਹੋ ਜਿਹੇ ਛੇੜਨੇ ਆ ਵੀ ਮਤਲਬ ਕੌਮ ਦੀਆਂ ਭਾਵਨਾਵਾਂ ਨੂੰ ਭੜਕਾਈ ਚਲੋ, ਜਾਣ ਬੁੱਝ ਕੇ ਪਤਾ ਨਹੀਂ ਕਿਉਂ ਸਾਡੇ ਨਾਲ ਆ ਕੇ ਖਹਿੰਦੇ ਨੇ। ਜਦ ਕਿ ਬੜੀ ਵਿਲੱਖਣ ਸੋਚ ਦੇ ਵਿਲੱਖਣ ਨਿਆਰਾ ਸਾਡਾ ਧਰਮ ਹੈਗਾ ਸਿੱਖ ਧਰਮ, ਜਿਹਦਾ ਫਲਸਫਾ ਵੀ ਬੜਾ ਨਿਆਰਾ, ਆਮ ਦੁਨੀਆ ਮੰਨਦੀ ਆ ਅੱਜ ਸਾਰੀ ਇਸ ਗੱਲ ਨੂੰ। ਅਸੀਂ ਦੇਖੋ ਜੀ ਪੂਜਦੇ ਹਾਂ ਅਕਾਲ ਪੁਰਖ ਵਾਹਿਗੁਰੂ ਨੂੰ, ਅਕਾਲ ਸ਼ਕਤੀ ਨੂੰ, ਮਤਲਬ ਜੋ ਘਟ ਘਟ ਵਿੱਚ ਜਲਾਂ ਥਲਾਂ ਵਿੱਚ ਪਸਰਿਆ ਹੋਇਆ ਵਾਹਿਗੁਰੂ। ਤੇ ਦੱਸੋ ਉਹ ਮੂਰਤੀ ਦੇ ਵਿੱਚ, ਮੂਰਤੀ ਰੂਪ ਵਿੱਚ ਕਿੱਥੇ ਆ ਜਾਊਗਾ? ਤੇ ਫਿਰ ਅਸੀਂ ਪੂਜਦੇ ਹਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਪਾਵਨ ਬਾਣੀ ਦਾ ਫਰਮਾਨ ਆ, ਗੁਰ ਪਰਮੇਸ਼ਰ ਨਾਹੀ ਭੇਦ। ਗੁਰੂ ਤੇ ਪਰਮਾਤਮਾ ਇੱਕ ਆ। ਸਾਡੇ ਲਈ ਜੋ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਉਹੀ ਸਾਡਾ ਗੁਰੂ ਆ। ਅਸੀਂ ਇੱਕੋ ਹੀ ਜੋਤ ਕਰਕੇ ਮੰਨਦੇ ਹਾਂ। ਨਿਰਾਕਾਰ ਸਰੂਪ ਸਰਗੁਣ ਤੇ ਨਿਰਗੁਣ ਸਰੂਪ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ। ਤੇ ਗੁਰਬਾਣੀ ਦੇ ਪਾਵਨ ਫਰਮਾਨ ਨੇ, ਮਹਾਰਾਜ ਗੁਰਬਾਣੀ 'ਚ ਫਰਮਾਉਂਦੇ ਨੇ, ਪੂਜਾ ਕੀਚੈ ਨਾਮ ਧਿਆਈਐ ਬਿਨ ਨਾਵੈ ਪੂਜ ਨਾ ਹੋਈ। ਮੈਂ ਦੁਬਾਰਾ ਫੇਰ ਰਿਪੀਟ ਕਰੂੰਗਾ, ਮਹਾਰਾਜ ਕਹਿੰਦੇ ਨੇ ਪੂਜਾ ਕੀਚੈ ਨਾਮ ਧਿਆਈਐ ਬਿਨ ਨਾਵੈ ਪੂਜ ਨਾ ਹੋਈ। ਵੀ ਪੂਜਣਾ ਨਾ ਜੇ ਅਕਾਲ ਪੁਰਖ ਵਾਹਿਗੁਰੂ ਨੂੰ, ਜੇ ਪੂਜਾ ਕਰਨੀ ਆ, ਸਿੱਖ ਫਲਸਫਾ ਸਿਰਫ ਇਹ ਆ ਕਿ ਬਾਕੀ ਸਾਰੀਆਂ ਚੀਜ਼ਾਂ ਕਰਮ ਕਾਂਡ ਨੇ, ਅਗਰ ਤੁਸੀਂ ਪੂਜਾ ਕਰਨੀ ਆ ਤਾਂ ਤੁਸੀਂ ਸਿਰਫ ਉਹਦਾ ਜਪੋ ਉਹਨੂੰ ਵਾਹਿਗੁਰੂ ਨੂੰ।
ਸਿਮਰਨ ਕਰੋ, ਗੁਰਬਾਣੀ ਪੜ੍ਹੋ, ਜਪੋ, ਇਹੀ ਪੂਜਾ ਵਾ, ਇਸ ਤੋਂ ਬਿਨਾਂ ਕੋਈ ਹੋਰ ਪੂਜਾ ਹੀ ਹੈ ਨਹੀਂ। ਮਤਲਬ ਜਦੋਂ ਸਾਡਾ ਫਲਸਫਾ ਹੀ ਵੱਖਰਾ, ਫਿਰ ਮੂਰਤੀ ਪੂਜਾ ਦਾ ਅਡੰਬਰ ਦਾ ਸਾਡੇ ਧਰਮ ਦੇ ਵਿੱਚ ਦਖਲ ਕਿੱਥੋਂ ਆ ਗਿਆ? ਕਿਉਂ ਥੋਪ ਰਹੇ ਨੇ ਸਾਡੇ ਉੱਪਰ? ਇਹ ਜਾਣ ਬੁੱਝ ਕੇ ਥੋਪ ਰਹੇ ਨੇ। ਤੁਹਾਡਾ ਫਲਸਫਾ, ਤੁਹਾਡੇ ਧਰਮ ਦੇ ਅਕੀਦੇ, ਤੁਹਾਡਾ ਦਾਇਰਾ, ਤੁਹਾਡੇ ਸਿਧਾਂਤ, ਤੁਹਾਡੀਆਂ ਮਰਿਆਦਾਵਾਂ ਤੁਹਾਨੂੰ ਮੁਬਾਰਕ। ਅਸੀਂ ਦਖਲ ਦੇਣਾ ਤਾਂ ਦੂਰ, ਬਲਕਿ ਹਿਸਟਰੀ ਦੇ ਵਿੱਚ ਇਹ ਚੀਜ਼ਾਂ ਦਰਜ ਨੇ ਕਿ ਜਦੋਂ ਤੁਹਾਡੇ ਧਰਮ ਦੇ ਨਾਲ ਕੱਟੜਵਾਦ ਨੇ ਭਾਰੂ ਹੋ ਕੇ ਕੋਈ ਜ਼ਬਰ ਜ਼ੁਲਮ ਦਾ ਕਹਿਰ ਗੁਜ਼ਾਰਨਾ ਚਾਹਿਆ ਤਾਂ ਅਸੀਂ ਉਹਨਾਂ ਦਾ ਵੀ ਰਸਤਾ ਰੋਕ ਲਿਆ। ਇੱਕ ਇਤਿਹਾਸਕ ਤੱਥ ਆ, ਦਸਮ ਪਿਤਾ ਮਹਾਰਾਜ ਦਾ ਸਾਜੇ ਹੋਏ ਕਿ ਨਵਾਜੇ ਹੋਏ ਪੰਥ ਖਾਲਸੇ ਨੇ ਜ਼ੁਲਮ ਦਾ ਰਾਸਤਾ ਰੋਕ ਲਿਆ, ਤੇ ਰਾਸਤਾ ਵੀ ਇਸ ਲਈ ਰੋਕਿਆ ਕਿ ਸਾਡੀ ਕੋਈ ਨਿੱਜੀ ਨਹੀਂ ਸੀ, ਬਲਕਿ ਇਹ ਸੀ ਕਿ ਅਸੀਂ ਸੰਸਾਰ ਦੇ ਵਿੱਚ ਧਾਰਮਿਕ ਆਜ਼ਾਦੀ ਸਭ ਨੂੰ ਮੁਬਾਰਕ ਆ ਤੇ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਇਹ ਜੰਗ ਸੀ ਸਾਡੀ। ਤੇ ਕਮਾਲ ਦੀ ਗੱਲ ਹੈ ਕਿ ਜਿਹੜੀ ਕੌਮ ਦੂਸਰੇ ਧਰਮਾਂ ਦੀ ਆਜ਼ਾਦੀ ਨੂੰ ਬਹਾਲ ਰੱਖਣ ਲਈ ਜ਼ੁਲਮ ਦਾ ਰਾਸਤਾ ਰੋਕ ਕੇ ਲੜਦੀ ਆ, ਉਸੇ ਕੌਮ ਦੇ ਉੱਪਰ ਜਾਣ ਬੁੱਝ ਕੇ ਆਪਣੇ ਫਲਸਫੇ ਥੋਪ ਰਹੇ ਨੇ ਇਹ ਕੱਟੜਵਾਦੀ ਲੋਕ। ਪਰ ਉਹ ਠੇਕਾ ਲੈ ਰੱਖਿਆ ਨਾ ਲੋਕਾਂ ਨੇ ਕਿ ਮਤਲਬ ਆਏ ਦਿਨ ਕੋਈ ਨਾ ਕੋਈ ਐਸੀ ਚੰਗਿਆੜੀ ਜ਼ਰੂਰ ਸਿੱਟਣੀ ਆ ਜਿਹਦੇ ਨਾਲ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚੇ, ਭੜਕਾਹਟ ਪੈਦਾ ਹੋਵੇ, ਮਾਹੌਲ ਖਰਾਬ ਹੋਵੇ। ਤੇ ਮੈਂ ਤਾਂ ਹੈਰਾਨ ਆ ਕਿ ਜੋ ਇਹਨਾਂ ਵਿੱਚ ਇਹਨਾਂ ਦੇ ਕੋਈ ਰਿਸਪੌਂਸੀਬਲ ਜਾਂ ਜ਼ਿੰਮੇਵਾਰ ਵੱਡੇ ਕੋਈ ਲੀਡਰ ਹੈਗੇ ਨੇ ਇਹਨਾਂ ਦੀ ਕੌਮ ਦੇ ਵਿੱਚ, ਕੀ ਉਹਨਾਂ ਨੂੰ ਉਹਨਾਂ ਦੀ ਜ਼ਿੰਮੇਵਾਰੀ ਦਾ ਕੋਈ ਅਹਿਸਾਸ ਨਹੀਂ? ਉਹਨਾਂ ਦਾ ਫਰਜ਼ ਨਹੀਂ ਬਣਦਾ ਕਿ ਕਿਸੇ ਵੀ ਕਮਿਊਨਿਟੀ ਦੇ ਬਰਖਲਾਫ, ਕਿਸੇ ਵੀ ਧਾਰਮਿਕ ਵਰਗ ਦੇ ਖਿਲਾਫ ਕੋਈ ਵੀ ਬੰਦਾ ਇੱਦਾਂ ਦਾ ਕੋਈ ਗਲਤ ਵਿੱਚ ਦਖਲ ਦਿੰਦਾ, ਇੰਟਰਫੇਅਰ ਕਰਦਾ, ਦਖਲ ਅੰਦਾਜ਼ੀ ਕਰਦਾ ਵਾ, ਜਾਣ ਬੁੱਝ ਕੇ ਥੋਪ ਦੇਣ ਵਾਲੀ ਦਖਲ ਅੰਦਾਜ਼ੀ ਕਰਦਾ, ਤਾਂ ਉੱਥੇ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਪਰ ਮੂਕ ਦਰਸ਼ਕ ਨੇ। ਪਰ ਮੈਂ ਇਹ ਦੱਸ ਦਿੰਦਾ ਕਿ ਦਬਣ ਦੁਬਣ ਵਾਲਾ ਕੰਮ ਹੈ ਨਹੀਂਗਾ। ਸਾਡੀ ਉਹ ਕੌਮ ਆ ਜਿਹਨੇ ਦੂਸਰੇ ਧਰਮਾਂ ਦੀ ਆਜ਼ਾਦੀ ਬਹਾਲ ਕਰਨ ਲਈ ਵੀ ਜੰਗਾਂ ਲੜੀਆਂ ਨੇ, ਤੇ ਅਸੀਂ ਆਪਣੀ ਆਜ਼ਾਦੀ ਜਾਂ ਆਪਣੇ ਆਜ਼ਾਦ ਧਰਮ ਦੇ ਫਲਸਫੇ ਨੂੰ ਉੱਪਰ ਕਿਸੇ ਦੇ ਥੋਪੇ ਹੋਏ ਜਬਰਨ ਆਪਣੇ ਨਿੱਜੀ ਫਲਸਫੇ ਨੂੰ ਕਿਵੇਂ ਅਸੀਂ ਐਕਸੈਪਟ ਕਰ ਲਾਂਗੇ, ਜੇ ਕਿਵੇਂ ਮਨਜ਼ੂਰ ਕਰ ਲਾਂਗੇ? ਇਹ ਇੰਪੋਸੀਬਲ ਆ, ਅਸੰਭਵ ਆ, ਬਿਲਕੁਲ ਹੋ ਹੀ ਨਾ ਸਕਣ ਵਾਲੀ ਗੱਲ ਆ। ਇਹਨਾਂ ਨੂੰ ਸੋਚਣਾ ਚਾਹੀਦਾ ਥੋੜ੍ਹਾ ਜਿਹਾ।
ਭਾਰਤ ਦਾ ਕਾਨੂੰਨ ਮੁਤਾਬਕ, ਜਿਵੇਂ ਕਿ ਅੱਜ ਤੁਸੀਂ ਬਕਾਇਦਾ ਵੀਡੀਓ ਸੁਣੀ ਹੋਊਗੀ, ਸੁਪਰੀਮ ਕੋਰਟ ਦੇ ਜਿਹੜੇ ਐਡਵੋਕੇਟ ਨੇ ਉਹ ਵੀ ਇਹ ਗੱਲ ਕਹਿੰਦੇ ਨੇ, ਸਾਡਾ ਜਿਹੜਾ ਸੰਵਿਧਾਨ ਆ ਇਹ ਕਿਤੇ ਵੀ ਆਗਿਆ ਨਹੀਂ ਦਿੰਦਾ ਹੈਗਾ ਕਿ ਧਰਮ ਦੇ ਨਾਂ ਤੇ ਰਾਜਨੀਤੀ ਕੀਤੀ ਜਾਵੇ। ਤਾਂ ਫਿਰ ਅਯੋਧਿਆ ਵਿੱਚ ਜਿਹੜਾ ਮੰਦਿਰ ਆ ਉਹਦੇ ਉੱਤੇ ਸਰੇਆਮ ਰਾਜਨੀਤੀ ਹੋ ਰਹੀ ਆ, ਉਹਦੇ ਬਾਰੇ ਕੀ ਕਹੋਗੇ ਜੀ?
ਦੇਖੋ ਜੀ, ਮੈਂ ਤਾਂ ਫੇਰ ਕਹੂੰਗਾ ਕਿ ਮੈਂ ਨਾ ਬੜਾ ਸੀਮਤ ਜਿਹਾ ਰਹਿਣਾ, ਮੈਨੂੰ ਲੱਗਦਾ ਹੁੰਦਾ ਕਿ ਮੈਂ ਆਪਣੇ ਦਾਇਰੇ ਵਿੱਚ ਰਹਾਂ। ਉਹਨਾਂ ਦੇ ਰਾਜਨੀਤੀ ਦੇ ਕੀ ਫਲਸਫੇ ਕਰ ਰਹੇ ਨੇ, ਕੀ ਕੁਛ ਕਰ ਰਹੇ ਨੇ, ਉਹ ਜੱਗ ਜ਼ਾਹਰਾ ਦੁਨੀਆ ਦੇ ਮੂਹਰੇ ਆਈ ਜਾਣੇ ਨੇ। ਜੋ ਵੀ ਜਿਹੜਾ ਕੁਛ ਕਰਦਾ ਵਾ, ਸਭ ਕੁਛ ਪਤਾ ਲੱਗਣੋਂ ਨਹੀਂ ਰਹਿਣਾ ਹੈਗਾ। ਪਰ ਗੱਲ ਮੈਂ ਕਰਾਂ ਮੇਰੇ ਆਪਣੇ ਧਰਮ ਦੇ ਦਾਇਰੇ ਦੀ, ਮੇਰੇ ਆਪਣੇ ਧਰਮ ਦੇ ਧਾਰਮਿਕ ਸਿਧਾਂਤਾਂ ਦੀ, ਕਿ ਉਹਨੂੰ ਕੋਈ ਸਾਬਤ ਕਰਨ ਦੀ ਲੋੜ ਨਹੀਂ, ਉਹ ਪ੍ਰਤੱਖ ਹੈਗਾ ਵਾ। ਇਹਨਾਂ ਨੂੰ ਮੂਰਖ ਕੱਟੜਵਾਦੀ ਲੋਕਾਂ ਨੂੰ ਇਹ ਸੋਚਣਾ ਪੈਣਾ ਕਿ ਇਹ ਮੂਰਤੀ ਦੇ ਨਾਲ ਤੁਲਨਾ ਕਰਦੇ ਆ ਸਾਡੇ, ਪਤਾ ਨਹੀਂ ਕੌਣ ਹੈਗਾ ਉਹ ਹਿੰਦੂ ਲੀਡਰ, ਤੁਸੀਂ ਤਾਂ ਜਾਣਦੇ ਹੋਵੋਗੇ, ਤੁਸੀਂ ਉਹਨਾਂ ਦੀ ਮੈਨੂੰ ਵੀਡੀਓ ਵੀ ਭੇਜੀ ਉਹਦੀ। ਕੱਟੜਵਾਦੀ ਕਹੂੰਗਾ ਉਸ ਸ਼ਖਸ ਨੂੰ ਮੈਂ। ਸੁਪਰੀਮ ਕੋਰਟ, ਮਾਣਯੋਗ ਸੁਪਰੀਮ ਕੋਰਟ ਵੱਲੋਂ ਜਿੰਦਾ ਗੁਰੂ ਦਾ ਜੋ ਰਿਟਨ ਦੇ ਵਿੱਚ ਉਹ ਕੀਤਾ ਹੈ ਆਰਡਰ ਦੇ ਵਿੱਚ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ।
ਵੱਡੀ
ਸਾਡੇ ਜਿੰਦਾ ਗੁਰੂ ਨੇ ਸਾਡੀ ਦੇਹ ਆ, ਅਸੀਂ ਪ੍ਰਗਟ ਗੁਰਾਂ ਕੀ ਦੇਹ ਕਰਕੇ ਮੰਨਦੇ ਹਾਂ ਤੇ ਹਮੇਸ਼ਾ ਮੰਨਦੇ ਰਹਾਂਗੇ। ਸਾਡੀ ਸ਼ਰਧਾ, ਸਾਡਾ ਅਕੀਦਾ, ਸਾਡਾ ਰੱਬ ਆ। ਤੁਸੀਂ ਸਾਡੇ ਰੱਬ ਦੇ ਰਾਸਤੇ ਦੇ ਵਿੱਚ ਦਖਲ ਦੇਣ ਵਾਲੇ ਹੁੰਦੇ ਕੌਣ ਹੋ? ਮੈਂ ਤਾਂ ਸਵਾਲ ਇਹਨਾਂ ਤੇ ਖੜਾ ਕਰੂੰਗਾ ਜੀ। ਬਾਕੀ ਜੋ ਰਾਜਨੀਤੀਆਂ ਕਰਨੀਆਂ ਨੇ ਕਿਸੇ ਵੀ ਧਾਰਮਿਕ ਵਰਗ ਦੇ ਵਿੱਚ, ਉਹ ਨਿੰਦਾਯੋਗ ਹੀ ਆ ਜੀ, ਅਫਸੋਸਜਨਕ ਆ, ਨਹੀਂ ਕਰਨੀਆਂ ਚਾਹੀਦੀਆਂ।
ਜਿੱਥੇ ਤੱਕ ਸਿੰਘ ਸਾਹਿਬ ਤੁਸੀਂ ਦੇਖਦੇ ਹੋਵੋਗੇ, ਕਦੇ ਵੀ ਸਿੱਖ ਕੌਮ ਦੇ ਜਿਹੜੇ ਆਗੂ ਨੇ ਜਾਂ ਕੋਈ ਵਿਦਵਾਨ ਆ, ਕਦੇ ਵੀ ਉਹ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਦੇ, ਕਿਉਂਕਿ ਸਾਡੇ ਤਾਂ ਗੁਰੂਆਂ ਨੇ ਆਪਣੇ ਸੀਸ ਵੀ ਇਹਨਾਂ ਦੇ ਚਾਂਦਨੀ ਚੌਕ ਦੇ ਵਿੱਚ ਜਾ ਕੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣਾ ਸੀਸ ਤੱਕ ਵਾਰ ਦਿੱਤਾ, ਫਿਰ ਵੀ ਇਹਨਾਂ ਦੇ ਦਿਲਾਂ ਚੋਂ ਵੈਰ ਕਿਉਂ ਨਹੀਂ ਜਾਂਦਾ? ਕੀ ਲੱਗਦਾ ਜੀ?
<clears throat> ਬਿਲਕੁਲ ਜੀ, ਬਿਲਕੁਲ। ਮੈਨੂੰ ਪ੍ਰਾਊਡ ਆ, ਮੈਨੂੰ ਮਾਣ ਆ ਮੇਰੀ ਕੌਮ ਦੇ ਜਿਹੜੇ ਸਿੰਘ ਸਾਹਿਬਾਨ ਬੜੇ ਸਮਝਦਾਰ ਬੁੱਧੀਜੀਵੀ ਸਾਡੀ ਕੌਮ ਦੇ ਵਿੱਚ ਹੈਗੇ ਨੇ। ਚਲੋ ਮੰਨਿਆ ਕੁਛ ਬੰਦੇ ਐਜੇ ਵੀ ਹੈਗੇ ਜਿਹੜੇ ਘਟੀਆ ਰਾਜਨੀਤੀ ਖੇਡਦੇ ਨੇ ਧਰਮਾਂ ਦੇ ਨਾਮ ਤੇ, ਉਹ ਵੀ ਲੁਕੇ ਛਿਪੇ ਨਹੀਂ ਹੈਗੇ, ਉਹਨਾਂ ਦੇ ਵੀ ਚਿਹਰੇ ਦੁਨੀਆ ਦੇਖ ਰਹੀ ਅੱਜ। ਪਰ ਬਹੁਤਾਤ ਸਾਡੇ ਐਸੇ ਸਿੱਖਾਂ ਦੇ ਵੀ ਬੁੱਧੀਜੀਵੀ ਸਮਾਜ ਦੇ ਵਿੱਚ ਸਾਡੇ ਹੈਗੇ ਨੇ ਜਿਹੜੇ ਬੜਾ ਵਧੀਆ ਫਲਸਫੇ ਨਾਲ ਵਿਚਰਦੇ ਨੇ। ਅਗਰ ਕੋਈ ਵੀ ਸਾਡੇ ਵਿੱਚੋਂ ਕੋਈ ਇੱਦਾਂ ਦੀ ਕੋਈ ਹਰਕਤ ਕਰਦਾ, ਕਿਸੇ ਦੇ ਧਰਮ ਦੇ ਦਾਇਰੇ ਦੇ ਖਿਲਾਫ ਕਰਕੇ ਕਿਸੇ ਧਰਮ ਦੇ ਵਿੱਚ ਦਖਲ ਅੰਦਾਜ਼ੀ ਕਰਦਾ, ਤਾਂ ਆਪਾਂ ਆਮ ਦੇਖਦੇ ਹਾਂ ਕਿ ਉਹ ਉਹਨੂੰ ਬਾਹੋਂ ਫੜਨ ਤੱਕ ਜਾਂਦੇ ਆ ਵੀ ਤੂੰ ਰੁਕ ਜਾ, ਇਹ ਕੰਮ ਤੂੰ ਨਹੀਂ ਕਰਨਾ। ਤੇ ਸਾਡੀ ਵੱਲੋਂ ਮਤਲਬ ਸਾਡੀ ਧਰਮ ਦੇ ਵਿੱਚ ਇਹ ਚੀਜ਼ਾਂ ਦੇ ਸਿਧਾਂਤ ਹੀ ਨਹੀਂ ਸਾਨੂੰ ਗੁਰੂ ਸਾਹਿਬ ਨੇ ਦਿੱਤੇ, ਸਾਡੀ ਇਹ ਮਰਿਆਦਾ ਹੀ ਨਹੀਂ। ਅਸੀਂ ਆਪਣੇ ਗੁਰੂ ਦੇ ਦੱਸੇ ਹੋਏ ਸਿਧਾਂਤਾਂ ਅਕੀਦੇ ਤੇ ਚੱਲਦੇ ਹਾਂ ਤੇ ਸਾਡਾ ਤਾਂ ਰਾਹ ਹੀ ਨਹੀਂ ਹੈਗਾ ਇਹ।
ਕੁਝ ਕੁ ਸਮਿਆਂ ਤੋਂ ਲੱਗ ਰਿਹਾ ਜੀ punjab ਦੀ ਧਰਤੀ ਦੇ ਉੱਪਰ ਜਿਹੜਾ ਹਿੰਦੂਤਵੀਆਂ ਦਾ ਜਿਹੜਾ ਇਹ ਬੋਲਬਾਲਾ ਵਾ ਦਿਨੋਂ ਦਿਨ ਵਧਦਾ ਜਾ ਰਿਹਾ, ਕਿ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਦਸਤਾਰ ਲਾਹੁਣ ਦੀਆਂ ਗੱਲਾਂ, ਫਿਲਮਾਂ ਜਿਵੇਂ ਨਾਟਕ ਆਮ ਸਿੱਖਾਂ ਦੀ ਦਸਤਾਰ ਨੂੰ ਲੈ ਕੇ ਕਿੰਨੀ ਬੇਅਦਬੀ ਕੀਤੀ ਜਾਂਦੀ ਆ, ਤਾਂ ਉਹਦੇ ਬਾਰੇ ਵੀ ਕੁਛ ਤੁਹਾਡਾ ਵੀ ਕੀ ਕਹੋਗੇ?
ਬਸ ਜੀ, ਗੱਲ ਤਾਂ ਇਹ ਆ ਵੀ ਕੁਛ ਤੋ ਹੈ ਹਸਤੀ ਹਮਾਰੀ ਜੋ ਮਿਟਾਏ ਮਿਟਦੀ ਨਹੀਂ, ਸਦੀਆਂ ਦੁਸ਼ਮਣ ਰਹਾ ਦੌਰੇ ਜ਼ਮਾਨਾ ਹਮਾਰਾ। ਠੀਕ ਆ ਜੀ, ਮਤਲਬ ਜੋ ਸਾਡੀ ਹਸਤੀ ਆ ਨਾ, ਸਾਡੀ ਹਸਤੀ ਅਕਾਲ ਪੁਰਖ ਕੀ ਮੌਜ ਦੇ ਵਿੱਚ ਪ੍ਰਗਟੇ ਹਾਂ ਅਸੀਂ। ਕੁਛ ਤਾਂ ਸਾਡੇ 'ਚ ਹੈ ਸਾਡੀ ਹਸਤੀ ਦੇ ਵਿੱਚ। ਇਹ ਮਤਲਬ ਇਹਨਾਂ ਦਾ ਸਾਡੇ ਨਾਲ ਈਰਖਾ ਕਰਨੀ, ਸਾਡੇ ਨਾਲ ਨਫ਼ਰਤਾਂ ਕਰਨੀਆਂ, ਸਾਡੇ ਨਾਲ ਘਿਰਨਾ ਕਰਨੀ, ਇਹ ਸਾਬਤ ਕਰਦਾ ਕਿ ਅਸੀਂ ਕੁਛ ਤਾਂ, ਸਾਡਾ ਕੋਈ ਵਜੂਦ ਤਾਂ ਹੈ। ਮਤਲਬ ਖੁਦ ਪ੍ਰੂਵ ਕਰ ਰਹੇ ਨੇ, ਖੁਦ ਸਾਬਤ ਕਰ ਰਹੇ ਨੇ ਅਸੀਂ ਕੌਣ ਆ।
ਹੈ ਜੀ।
ਦਸਵੇਂ ਪਾਤਸ਼ਾਹ ਨੇ ਸਿੰਘ ਸਾਜੇ ਨੇ, ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਮ੍ਰਿਤ ਦੀ ਦਾਤ ਬਖਸ਼ੀ ਆ, ਤਾਂ ਦਸਵੇਂ ਪਾਤਸ਼ਾਹ ਨੇ ਆਖਿਆ ਸੀ ਕਿ ਮੇਰਾ ਸਿੱਖ ਆ ਜਿਹੜਾ ਉਹ ਲੱਖਾਂ ਦੇ ਇਕੱਠ ਵਿੱਚ, ਕਰੋੜਾਂ ਦੇ ਇਕੱਠ ਵਿੱਚ ਦਿਖਾਈ ਦਊਗਾ।
ਹਾਂ,
ਤੇ ਪਰ ਅੱਜ ਜਿਹੜੇ ਜਿਨ੍ਹਾਂ ਦੀ ਖਾਤਰ ਸਾਡੇ ਗੁਰੂਆਂ ਨੇ ਆਪਣੇ ਪਰਿਵਾਰ ਤੱਕ ਨਿਛਾਵਰ ਕਰਤੇ, ਤਾਂ ਉਹਨਾਂ ਦੇ ਜਿਹੜੇ ਕੁਝ ਕੁ ਲੋਕ ਨੇ, ਸਾਰੇ ਨਹੀਂ ਹਿੰਦੂ ਭਰਾ ਕਹਿ ਸਕਦੇ, ਕੁਝ ਕੁ ਨੇ ਜਿਹੜੇ, ਉਹ ਕਦੋਂ ਹਟਣਗੇ ਇਦਾਂ ਦੇ ਡਰਾਮੇਬਾਜ਼ੀਆਂ ਤੋਂ?
ਦਾ ਜਿਹੜਾ ਧਰਮ ਦਾ ਸਿਧਾਂਤ ਹੈਗਾ ਨਾ, ਮੈਂ ਫੇਰ ਉੱਥੇ ਮਾਫੀ ਚਾਹੁੰਦਾ ਕਿ ਮੈਂ ਗੱਲ ਸਾਡੀ ਹੀ ਕਰੂੰਗਾ। ਉਹ ਤਾਂ ਜੋ ਕੁਛ ਜਿਹੜੇ ਵਰਗ ਕਰ ਰਹੇ ਨੇ ਜਾਂ ਸ਼ਰਾਰਤੀ ਤੱਤ ਕਰ ਰਹੇ ਨੇ, ਉਹ ਲੁਕੀਆਂ ਛਿਪੀਆਂ ਗੱਲਾਂ ਨਹੀਂ, ਉਹ ਸੰਸਾਰ ਦੇ ਮੂਹਰੇ ਆਈ ਜਾਣੀਆਂ ਨੇ। ਦੁਨੀਆ ਦੇਖ ਵੀ ਰਹੀ ਆ, ਦੇਖੂਗੀ ਵੀ। ਪਰ ਸਾਡੇ ਕਿਰਦਾਰ ਨੂੰ ਵੀ ਦੁਨੀਆ ਦੇਖ ਰਹੀ ਆ ਤੇ ਦੇਖੂਗੀ ਵੀ। ਸਾਡਾ ਕਿਰਦਾਰ ਸ਼ੁਰੂ ਕਿੱਥੋਂ ਹੁੰਦਾ? ਸਾਡਾ ਕਿਰਦਾਰ ਸ਼ੁਰੂ ਹੁੰਦਾ ਸਾਡੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ। ਮੈਨੂੰ ਮਾਣ ਆ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਐਡਾ ਸਾਨੂੰ ਸਭੇ ਸਾਂਝੀ ਵਾਇਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਓ, ਸਾਂਝੀਵਾਲਤਾ ਦਾ ਇੰਨਾ ਸਾਨੂੰ ਪ੍ਰੇਮ ਭਰਿਆ ਮੁਹੱਬਤਾਂ ਦਾ ਸਾਨੂੰ ਸੰਦੇਸ਼ ਦਿੱਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ। ਜਿੱਥੇ ਇੱਕ ਪਾਸੇ ਹਿੰਦੂ ਬ੍ਰਾਹਮਣ ਭਗਤ ਜੀ, ਮੈਂ ਵਿਦ ਰਿਸਪੈਕਟ ਬਹੁਤ ਆਦਰ ਸਤਿਕਾਰ ਨਾਲ ਉਹਨਾਂ ਦਾ ਨਾਮ ਲਊਂਗਾ, ਭਗਤ ਰਾਮਾਨੰਦ ਜੀ ਦੀ ਗੁਰਬਾਣੀ ਦਰਜ ਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਉੱਥੇ ਇੱਕ ਮੁਸਲਮਾਨ ਮਹਾਨ ਭਗਤ ਜੀ, ਭਗਤ ਫਰੀਦ ਜੀ, ਉਹਨਾਂ ਦੀ ਗੁਰਬਾਣੀ ਵੀ ਦਰਜ ਆ। ਮਤਲਬ ਫਿਰਕਾ ਪ੍ਰਸਤੀ ਦੀਆਂ ਵੱਟਾਂ ਤਾਂ ਸਾਰੀਆਂ ਸਾਡੇ ਗੁਰੂ ਸਾਹਿਬ ਨੇ ਢਹਿ ਢੇਰੀ ਕਰ ਦਿੱਤੀਆਂ। ਸਾਡੀ ਤਾਂ ਹੋਂਦ ਇੱਥੋਂ ਸ਼ੁਰੂ ਹੁੰਦੀ ਆ। ਬਾਕੀ ਇਹ ਲੋਕ ਇਹਨਾਂ ਦੀ ਸੋਚ ਮੁਤਾਬਕ ਕਿੱਥੋਂ ਸ਼ੁਰੂ ਹੁੰਦੇ ਨੇ, ਕਿੱਥੇ ਸੋਚਦੇ ਨੇ, ਕਿੱਥੇ ਜਾ ਕੇ ਇਹਨਾਂ ਦੀ ਸੋਚ ਮੁੱਕਦੀ ਆ ਜਾਂ ਕੀ ਕੁਛ ਕਰਦੇ ਨੇ, ਉਹ ਇਹਨਾਂ ਨੂੰ ਮੁਬਾਰਕ, ਤੇ ਜੋ ਇਹ ਕਰਮ ਆਪਣੇ ਬੀਜ ਰਹੇ ਨੇ ਉਹ ਇਹਨਾਂ ਨੂੰ ਮੁਬਾਰਕ।
ਆਖਰ ਵਿੱਚ ਹੀ ਅਸੀਂ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਾਂਗੇ। ਜਿਵੇਂ ਉੱਥੇ ਕੱਲ੍ਹ 22 ਜਨਵਰੀ ਨੂੰ ਜਾਂ ਮਹੂਰਤ ਹੋ ਰਿਹਾ ਵਾ, ਜਿਨ੍ਹਾਂ ਨੂੰ ਸੱਦੇ ਪੱਤਰ ਦਿੱਤੇ ਆਪਣੇ ਸਿੱਖ ਕੌਮ ਦੇ ਵਿਦਵਾਨਾਂ ਨੂੰ ਜਾਂ ਸਾਡੇ ਸਿੰਘਾਂ ਨੂੰ, ਜਿਸ ਨੂੰ ਵੀ ਦਿੱਤਾ, ਅਗਰ ਉਹਨਾਂ ਨੇ ਨਹੀਂ ਜਾਣਾ ਤਾਂ ਉਹਨਾਂ ਨੂੰ ਮੀਡੀਆ ਤੇ ਅਖਬਾਰਾਂ ਵਿੱਚ ਆ ਕੇ ਜੋ ਬੋਲ ਰਹੇ ਨੇ ਇਦਾਂ ਗਲਤ ਮਲਤ ਤਾਂ ਨਹੀਂ ਬੋਲਣਾ ਬਣਦਾ ਜੀ?
ਨਹੀਂ, ਦੇਖੋ, ਮੇਰੇ ਵਿਚਾਰਾਂ ਮੁਤਾਬਕ ਤਾਂ ਫਿਰਕਾ ਪ੍ਰਸਤੀ ਫੈਲਾਉਣ, ਫਿਰਕਾ ਪ੍ਰਸਤੀ ਦੇ ਵਿਚਾਰ ਜ਼ਾਹਰ ਕਰਨ ਤੋਂ ਬਚਣਾ ਚਾਹੀਦਾ।
ਬਿਲਕੁਲ
ਕੋਈ ਕੁਛ ਐਸਾ ਬੋਲੋ ਜਿਹਦੇ ਨਾਲ ਤੁਹਾਡੇ ਮੂੰਹ ਚੋਂ ਅੱਗ ਨਿਕਲੇ, ਹੇਟ ਸਪੀਚ, ਕੁਛ ਚੰਗਾ ਨਾ ਲੱਗੇ ਲੋਕਾਂ ਨੂੰ, ਜਾਂ ਤੁਹਾਨੂੰ ਆਪ ਨੂੰ ਹੀ ਬੋਲਦਿਆਂ ਹੋਇਆ ਮਹਿਸੂਸ ਹੋਵੇ ਕਿ ਤੁਸੀਂ ਕੁਛ ਚੰਗਾ ਨਹੀਂ ਬੋਲ ਰਹੇ, ਉੱਦਾਂ ਦਾ ਕੁਛ ਬੋਲਣ ਤੋਂ ਗੁਰੇਜ਼ ਕਰਨਾ ਚਾਹੀਦਾ ਜੀ।
ਬਿਲਕੁਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਾਡੇ ਨਾਲ ਸੀਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਸਤਿਕਾਰਯੋਗ ਸਿੰਘ ਸਾਹਿਬਾਨ, ਲੁਧਿਆਣਾ ਤੇ ਬਰਨਾਲਾ ਜ਼ਿਲ੍ਹਾ ਦੇ ਪ੍ਰਧਾਨ ਜਸਪ੍ਰੀਤ ਸਿੰਘ ਜੀ ਢੋਲਣ, ਜਿਨ੍ਹਾਂ ਨੇ ਅਯੋਧਿਆ ਦੇ ਵਿੱਚ ਜਿਹੜਾ 22 ਜਨਵਰੀ ਨੂੰ ਮਹੂਰਤ ਹੋ ਰਿਹਾ, ਤਾਂ ਉਹਨਾਂ ਦਾ ਵੀ ਇਹੀ ਕਹਿਣਾ, ਕਿਸੇ ਦਾ ਦਿਲ ਕਰਦਾ ਉਸ ਜਗ੍ਹਾ ਦੇ ਉੱਪਰ ਸੱਦਾ ਪੱਤਰ ਆਇਆ, ਜਾਣਾ ਤਾਂ ਜਾਵੇ, ਨਹੀਂ ਜਾਣਾ ਨਾ ਜਾਵੇ, ਪਰ ਹਰ ਇੱਕ ਧਰਮ ਦਾ ਸਤਿਕਾਰ ਕਰਨਾ ਬਣਦਾ, ਉਹ ਭਾਵੇਂ ਹਿੰਦੂ, ਮੁਸਲਮ, ਸਿੱਖ, ਈਸਾਈ, ਕਿਸੇ ਵੀ ਧਰਮ ਦੀ ਕੋਈ ਵੀ ਗੱਲ ਹੋਵੇ, ਕਿਤੇ ਵੀ ਕੋਈ ਸਮਾਗਮ ਹੁੰਦਾ, ਧਾਰਮਿਕ ਹੁੰਦਾ ਜਾਂ ਰਾਜਨੀਤਿਕ ਹੁੰਦਾ, ਉਹਦੇ ਵਿੱਚ ਜ਼ਰੂਰ ਹਰ ਇੱਕ ਦਾ ਸਤਿਕਾਰ ਕਰੋ, ਕਿਸੇ ਦੇ ਨਾਲ ਵੀ ਵੈਰ ਵਿਰੋਧ ਨਹੀਂ ਰੱਖਣਾ ਚਾਹੀਦਾ। ਤਾਂ ਸਾਡੇ ਧਰਮ ਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤਾਂ ਇਹੀ ਆ ਕਿ ਹਰ ਇੱਕ ਦੇ ਨਾਲ ਮਿਲ ਵਰਤ ਕੇ ਤੇ ਰਹਿਣਾ ਵਾ ਤੇ ਸੇਵਾ ਕਰਨੀ ਆ, ਕਿਰਤ ਕਰਨੀ ਆ ਤੇ ਵੰਡ ਕੇ ਛਕਣਾ ਤੇ ਆਪਣੇ ਸਾਰੇ ਸਮਾਜ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਣਾ ਸਾਡਾ ਉਪਰਾਲਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ। ਉੱਥੇ ਹੀ ਸਾਡੇ ਗੁਰੂਆਂ ਨੇ ਆਪਣੇ ਪਰਿਵਾਰ ਤੱਕ ਨਿਛਾਵਰ ਕਰਤੇ। ਸਾਡੇ ਧਰਮ ਵੱਲੋਂ ਕਿਸੇ ਵੀ ਧਰਮ ਨੂੰ ਊਚ ਨੀਚ ਦਿਖਾਉਣ ਵਿੱਚ ਕਦੇ ਵੀ ਵਿਸ਼ਵਾਸ ਨਹੀਂ ਕਰਦਾ। ਤੇ ਇਹਨਾਂ ਦਾ ਇਹ ਵੀ ਕਹਿਣਾ, ਸਾਡਾ ਵੀ ਇਹੀ ਕਹਿਣਾ ਵਾ ਕਿ ਜਿਹੜੇ ਵੀ ਕੋਈ ਇੱਦਾਂ ਦੇ ਕੂੜ ਪ੍ਰਚਾਰ ਕਰਦੇ ਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਵੇਂ ਖਿਲਾਫ ਬੋਲਿਆ ਕਿ ਮੂਰਤੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਵੀ, ਇੱਦਾਂ ਦੇ ਲੋਕਾਂ ਨੂੰ ਜ਼ਰੂਰ ਸੰਭਲ ਕੇ ਬੋਲਣਾ ਚਾਹੀਦਾ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਤੇ ਆਪਣੀ ਗੱਲ ਮੈਂ ਇੱਥੇ ਸਮਾਪਤ ਕਰੂੰਗਾ। ਦੇਵ ਸਰਾਭਾ ਪੱਤਰਕਾਰ, ਕੈਮਰਾਮੈਨ ਅਮਨ ਸੂਜਾਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।